ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਮੀਡੀਆ ਦੇ ਵਿੱਚ ਅਸੀਂ ਪੜ੍ਹ ਦੇਖ ਰਹੇ ਹਾਂ, ਸੁਣ ਰਹੇ ਹਾਂ, ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਦਾ ਕਿ ਮੈਂ ਮਤਲਬ ਸਫਾਈ ਦੇ ਰਹੇ ਨੇ ਵੀ ਮੈਂ ਉੱਥੇ ਨਹੀਂ ਸੀ। ਅਤੇ ਉਦੋਂ ਜਥੇਦਾਰ ਸਾਹਿਬਾਨ ਨੇ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸੀਲ 'ਤੇ ਮਤਲਬ ਸਵਾਲ ਕਰਕੇ ਪੁੱਛਿਆ ਸੀ, ਉਦੋਂ ਉਹਨਾਂ ਨੇ ਮਤਲਬ ਸਪਸ਼ਟ ਰੂਪ ਵਿੱਚ ਪ੍ਰਵਾਨ ਕੀਤਾ ਸੀ। ਫਿਰ ਇੱਥੇ ਵਾਲਾ ਝੂਠ ਆ ਕਿ ਉੱਥੇ ਵਾਲਾ ਝੂਠ ਆ? ਅਤੇ ਜੇ ਉੱਥੇ ਵਾਲਾ ਝੂਠ ਸੀ ਤਾਂ ਐਡੇ ਵੱਡੇ ਪਵਿੱਤਰ ਜਗ੍ਹਾ 'ਤੇ ਫਿਰ ਝੂਠ ਕਿਉਂ ਬੋਲਿਆ? ਸੋ ਕਈ ਸਵਾਲਾਂ ਦੇ ਮੈਂ ਸਮਝਦਾ ਆਪਣੇ ਜਾਲ ਵਿੱਚ ਜਿਵੇਂ ਬੰਦਾ ਫਸ ਜਾਂਦਾ ਨਾ, ਮੱਕੜੀ ਆਪਣੇ ਜਾਲ 'ਚ ਆਪੇ ਫਸ ਜਾਂਦੀ ਆ, ਉਹ ਗੱਲ ਬਣੀ ਆ ਉਹਨਾਂ ਨਾਲ।
ਸੁਧਾਰ ਲਹਿਰ ਵੱਲੋਂ ਹਮੇਸ਼ਾ ਇੱਕ ਗੱਲ ਕਰੀ ਜਾਂਦੀ ਸੀਗੀ ਕਿ ਜਿਹੜਾ ਅਸਤੀਫਾ ਜਿਹੜਾ ਦੇਣਾ ਚਾਹੀਦਾ ਹੈਗਾ, ਅਸਤੀਫਾ ਦੇ ਵੀ ਦਿੱਤਾ, ਪਰ ਹਾਲੇ ਤੱਕ ਕਬੂਲ ਨਹੀਂ ਹੋਇਆ ਹੈਗਾ। ਇਸ ਚੀਜ਼ ਨੂੰ, ਇਹ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲਹਿਰ ਇੱਕ ਚਲਾਈ ਗਈ ਸੀਗੀ, ਉਹਦੇ 'ਚ ਕਾਫੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀਗੀ। ਹੁਣ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਜਿਹੜੇ ਫਰਮਾਨ ਜਾਰੀ ਕੀਤੇ ਸੀ, ਉਹਦੇ 'ਚ ਬੜੇ ਸਪਸ਼ਟ ਰੂਪ ਵਿੱਚ ਕਿਹਾ ਸੀ ਕਿ 3 ਦਿਨਾਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਸਾਰੇ ਆਗੂਆਂ ਦੇ ਜਿਹੜੇ ਉਹਨਾਂ ਦੇ ਅਸਤੀਫੇ ਦਿੱਤੇ ਹੋਏ ਨੇ, ਉਹ ਸਾਡੇ ਕੋਲ ਭੇਜੇ ਮਨਜ਼ੂਰ ਕਰਕੇ। ਇੱਕ ਥਾਂ ਇਕੱਠੇ ਹੋ ਕੇ ਇਹ ਜਿਹੜੀ 7 ਮੈਂਬਰੀ ਕਮੇਟੀ ਆ ਉਹਨੂੰ ਸਹਿਯੋਗ ਦੇਣ, ਉਹਦਾ ਸਾਥ ਦੇਣ। ਅਤੇ ਹੁਣ ਵੱਖਰਾ ਚੁੱਲ੍ਹਾ ਬਾਲ ਲੈਣਾ, ਮਤਲਬ ਉਹ ਕਿਸੇ ਤਰ੍ਹਾਂ ਵੀ ਉਸ ਫੈਸਲੇ ਦੇ ਅਨੁਸਾਰ, ਉਸ ਫੈਸਲੇ ਦੀ ਭਾਵਨਾ ਅਨੁਸਾਰ ਫੈਸਲਾ ਨਹੀਂ ਹੈ।
ਵੱਖਰਾ ਚੁੱਲ੍ਹਾ ਕਿਹਨੇ ਬਾਲਿਆ ਹੁਣ?
ਮੈਂ ਸਮਝਦਾ ਮੇਲਾ ਮਾਘੀ 'ਤੇ ਜਿਹੜੀ ਕਾਨਫਰੰਸ ਰੱਖੀ ਜਾ ਰਹੀ ਆ, ਕਿਹਾ ਜਾ ਰਿਹਾ।
ਤੁਹਾਨੂੰ ਬੁਲਾਇਆ ਉਹਦੇ ਸੱਦਿਆ?
ਨਹੀਂ, ਸਾਨੂੰ ਨਹੀਂ ਸੱਦਿਆ, ਉਹ ਆਪਣੇ ਤੌਰ 'ਤੇ ਉਹਨਾਂ ਨੇ ਰੱਖੀ ਆ, ਨਾ ਸਾਨੂੰ ਪੁੱਛਿਆ।
ਸੁਧਾਰ ਲਹਿਰ ਨੂੰ ਇੱਕ ਸਾਈਡ ਤੇ ਰੱਖਿਆ ਗਿਆ ਹੈਗਾ। ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਆਪਣਾ ਚੁੱਲ੍ਹਾ ਬਾਲ ਲਿਆ, it means ਕਿ ਜਿਹੜਾ ਸੁਧਾਰ ਲਹਿਰ ਦੇ ਜਿੰਨੇ ਵੀ ਲੀਡਰ ਸੀਗੇ ਉਹਨਾਂ ਨੂੰ ਇੱਕ ਪਾਸੇ ਰੱਖ ਦਿੱਤਾ ਗਿਆ।
ਮੈਂ ਸਮਝਦਾ ਕਿ ਇਹ ਤਾਂ ਇਸੇ ਤਰ੍ਹਾਂ ਲੱਗ ਰਿਹਾ ਵੀ ਉਹਨਾਂ ਨੇ ਉਸ ਗੱਲ ਦਾ ਕੋਈ ਜਥੇਦਾਰ ਸਾਹਿਬਾਨ ਦੀ ਭਾਵਨਾ ਦੀ ਅੱਜ ਤੱਕ ਤਾਂ ਜਿਹੜੀ ਇਕੱਠੇ ਕਰਨ ਵਾਲੀ ਗੱਲ ਸੀ ਉਹਦੀ ਕਦਰ ਨਹੀਂ ਕੀਤੀ। ਵੀ ਉਹਨਾਂ ਨੇ ਘਰ ਖਰੀਦ ਲਿਆ ਜੀ, ਬੜੀ ਵੱਡੀ ਕੋਠੀ ਕਰੋੜਾਂ ਰੁਪਏ ਦੀ। ਜਿਹੜਾ ਬਠਿੰਡੇ ਗਿਆ ਉਹਨੇ ਦੇਖਿਆ ਹੀ ਆ 150 ਗਜ ਦਾ ਮੇਰਾ ਹੁਣ 200 ਦਾ ਹੋਊ ਵੱਧ ਤੋਂ ਵੱਧ, ਅਤੇ ਸਾਰੀ ਉਮਰ 'ਚ ਬੰਦਾ 150-200 ਗਜ ਦਾ ਪਲਾਟ ਨਹੀਂ ਖਰੀਦ ਸਕਦਾ। ਅਤੇ ਫਿਰ ਆਪਣਾ ਦੱਸਿਆ ਜਾ ਰਿਹਾ ਜਿਵੇਂ ਮੁਕਤਸਰ ਦਾ ਪਲਾਟ ਵੇਚ ਕੇ ਉਹਨਾਂ ਨੇ ਖਰੀਦਿਆ। ਅਤੇ ਫਿਰ ਐਵੇਂ ਇਲਜ਼ਾਮ ਲਾਉਣਾ ਜੀ ਵੀ ਸਟੈਂਪ ਡਿਊਟੀ ਚੋਰੀ ਕੀਤੀ, ਮਤਲਬ ਬਹੁਤ ਛੋਟੀਆਂ ਗੱਲਾਂ, ਨੀਵੀਂ ਪੱਧਰ ਦੀਆਂ ਗੱਲਾਂ, ਇੱਕ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਲਾਉਣੀਆਂ, ਮਤਲਬ ਉਹ ਵੈਸੇ ਹੀ ਸ਼ੋਭਾ ਨਹੀਂ ਦਿੰਦਾ ਇਸ ਪੱਧਰ 'ਤੇ। ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਅਕਾਲੀ ਦਲ ਜਿਹੜੇ ਸੁਧਾਰ ਲਹਿਰ ਦੇ ਸੀਨੀਅਰ ਲੀਡਰ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਚੰਦੂਮਾਜਰਾ ਸਾਹਿਬ, ਇਹ ਜਿਹੜਾ ਪਹਿਲਾਂ ਉੱਥੇ ਮੰਨਿਆ ਤੋਂ ਅੱਜ ਉੱਥੇ ਹੀ ਜਿਹੜਾ ਸੁਖਬੀਰ ਬਾਦਲ ਯੂ ਟਰਨ ਲੈਂਦੇ ਹੋਏ ਨਜ਼ਰ ਆ ਰਹੇ ਨੇ? ਕਹਿੰਦੇ ਮੈਂ ਇੱਥੇ ਹੈ ਹੀ ਨਹੀਂ ਸੀਗਾ ਜਦੋਂ ਗੋਲੀकांਡ ਹੋਇਆ, ਪਰ ਕਹਿੰਦੇ ਮੈਂ ਉੱਥੇ ਜਾ ਜਿਹੜੀਆਂ ਅਕਾਲ ਤਖਤ ਸਾਹਿਬ ਤੇ ਕਹਿੰਦੇ ਜਿਹੜੀਆਂ ਗਲਤੀਆਂ ਹੋਈਆਂ ਸਾਰੀਆਂ ਮੈਂ ਆਪਣੀ ਝੋਲੀ 'ਚ ਪਾ ਲਈਆਂ, ਪਰ ਉਹ ਤੋਂ ਜਿਹੜਾ ਹੈਗਾ ਹਾਲੇ ਵੀ ਜਿਹੜਾ ਹੈਗਾ ਯੂ ਟਰਨ ਕਰਦੇ ਵਾਪਸ ਯੂ ਟਰਨ ਮਾਰਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਮੀਡੀਆ ਦੇ ਵਿੱਚ ਅਸੀਂ ਪੜ੍ਹ ਦੇਖ ਰਹੇ ਹਾਂ, ਸੁਣ ਰਹੇ ਹਾਂ, ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਦਾ ਕਿ ਮੈਂ ਮਤਲਬ ਸਫਾਈ ਦੇ ਰਹੇ ਨੇ ਵੀ ਮੈਂ ਉੱਥੇ ਨਹੀਂ ਸੀ, ਅਤੇ ਉਦੋਂ ਜਥੇਦਾਰ ਸਾਹਿਬਾਨ ਨੇ ਜਦੋਂ ਸ੍ਰੀ Akal Takht ਸਾਹਿਬ ਦੀ ਫਸੀਲ 'ਤੇ ਮਤਲਬ ਸਵਾਲ ਕਰਕੇ ਪੁੱਛਿਆ ਸੀ, ਉਦੋਂ ਉਹਨਾਂ ਨੇ ਮਤਲਬ ਸਪਸ਼ਟ ਰੂਪ ਵਿੱਚ ਪ੍ਰਵਾਨ ਕੀਤਾ ਸੀ। ਅਤੇ ਇਹ ਮੈਂ ਸਮਝਦਾ ਇਹਦੇ ਨਾਲ ਕਈ ਸਵਾਲ ਖੜ੍ਹੇ ਹੋ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ, ਕਿਉਂਕਿ ਵੀ ਉੱਥੇ ਕੁਛ ਕਹਿਣਾ, ਇੱਥੇ ਕੁਛ ਕਹਿਣਾ, ਮਤਲਬ ਉਹ ਐਂ ਸਮਝਦੇ ਵੀ ਸ਼ਾਇਦ ਉੱਥੋਂ ਵਾਲੀ ਗੱਲ ਕਿਸੇ ਨੇ ਨਹੀਂ ਦੇਖੀ ਜਾਂ ਇੱਥੇ ਵਾਲੀ ਕੋਈ ਨਹੀਂ ਦੇਖ ਰਿਹਾ, ਜਦੋਂ ਕਿ ਦੁਨੀਆ ਸਾਰੀ ਦੋਨੇ ਚੀਜ਼ਾਂ ਨੂੰ ਸਾਹਮਣੇ ਦੇਖ ਰਹੀ ਆ, ਕੰਪੈਰੀਜ਼ਨ ਕਰ ਰਹੀ ਆ। ਤਾਂ ਇਹੀ ਸਾਡੀ ਤਰਾਸਦੀ ਆ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 'ਤੇ ਲੋਕਾਂ ਦਾ ਭਰੋਸਾ ਉੱਠਿਆ, ਇਹਨਾਂ ਗੱਲਾਂ ਕਰਕੇ ਉੱਠਿਆ ਵੀ ਕਿਤੇ ਕੁਛ ਕਹਿਣਾ, ਕਿਤੇ ਕੁਛ ਕਹਿਣਾ।
ਅੱਜ ਦੇ ਬਿਆਨ ਤੋਂ ਲੱਗਦਾ ਹੈਗਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਯੂ ਟਰਨ ਜਿਹੜਾ ਹੈਗਾ, ਕਿਉਂਕਿ ਜਾਂ ਤਾਂ ਉਹ ਸੱਚ ਹੈ ਜਾਂ ਇਹ ਸੱਚ ਹੈ ਜਿਹੜਾ ਹੁਣ ਬੋਲ ਰਹੇ ਨੇ।
ਇਹੀ ਗੱਲ ਤਾਂ ਇਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੱਸਣਾ ਪਏਗਾ ਵੀ ਮਤਲਬ ਲੋਕ ਵੀ ਪੁੱਛਦੇ ਵੀ ਉੱਥੇ ਝੂਠ ਕਿਉਂ ਬੋਲਿਆ ਫਿਰ, ਹਾਂਜੀ, ਫਿਰ ਇੱਥੇ ਵਾਲਾ ਝੂਠ ਆ ਕਿ ਉੱਥੇ ਵਾਲਾ ਝੂਠ ਆ? ਅਤੇ ਜੇ ਉੱਥੇ ਵਾਲਾ ਝੂਠ ਸੀ ਤਾਂ ਐਡੇ ਵੱਡੇ ਪਵਿੱਤਰ ਜਗ੍ਹਾ 'ਤੇ ਫਿਰ ਝੂਠ ਕਿਉਂ ਬੋਲਿਆ? ਸੋ ਕਈ ਸਵਾਲਾਂ ਦੇ ਮੈਂ ਸਮਝਦਾ ਆਪਣੇ ਜਾਲ ਵਿੱਚ ਜਿਵੇਂ ਬੰਦਾ ਫਸ ਜਾਂਦਾ ਨਾ, ਮੱਕੜੀ ਆਪਣੇ ਜਾਲ 'ਚ ਆਪੇ ਫਸ ਜਾਂਦੀ ਆ, ਉਹ ਗੱਲ ਬਣੀ ਆ ਉਹਨਾਂ ਨਾਲ।
ਕੀ ਸੁਖਬੀਰ ਸਿੰਘ ਬਾਦਲ ਹੁਣ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਜਿਹੜਾ ਹੈਗਾ ਤਲਬ ਕਰਨਾ ਚਾਹੀਦਾ ਇਸ ਪੂਰੀ ਜਿਹੜੇ ਹੈਗੇ ਆ?
ਇਹਦੇ ਬਾਰੇ ਤਾਂ ਜਥੇਦਾਰ ਸਾਹਿਬਾਨ ਹੀ ਮੈਂ ਸਮਝਦਾ ਸੋਚ ਸਕਦੇ ਨੇ, ਦੱਸ ਸਕਦੇ ਨੇ ਕਿ ਮੈਂ ਕੀ ਮਰਿਆਦਾ, ਕੀ ਪਰੰਪਰਾ, ਇਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ, ਸਹੀ ਗੱਲ ਤਾਂ ਇਹ ਆ।
ਇਹ ਪੂਰੇ ਜਿਹੜੇ ਬਿਆਨ ਨੇ ਇਹਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੀ ਹਲਚਲ ਹੁੰਦੀ ਹੈਗੀ ਆ ਕਿ ਅਕਾਲੀ ਦਲ ਇਸ ਪਹਿਲਾਂ ਹੀ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਸੀ ਕਿ ਬੈਕ ਫੁੱਟ ਤੇ ਸੀਗਾ?
ਇਹਦੇ ਨਾਲ ਲਾਜ਼ਮੀ ਤੌਰ 'ਤੇ ਕ੍ਰੈਡੀਬਿਲਟੀ 'ਤੇ ਤਾਂ ਅਸਰ ਪੈਂਦਾ ਹੀ ਆ। ਇਹਦੇ ਨਾਲ ਕੁਦਰਤੀ ਤੌਰ 'ਤੇ ਭਰੋਸੇਯੋਗਤਾ ਜਿਹੜੀ ਆ, ਵਿਸ਼ਵਾਸ ਜਿਹੜਾ ਹੈ ਟੁੱਟਦਾ ਲੋਕਾਂ ਦਾ ਵੀ ਇਸ ਕਿਸਮ ਦੇ ਲੀਡਰ ਮਤਲਬ ਕਿੱਥੇ ਕੀ ਬੋਲਦੇ ਨੇ, ਕਿੱਥੇ ਕੀ ਬੋਲਦੇ ਨੇ। ਮਤਲਬ ਇਹ ਸਾਰੀਆਂ ਗੱਲਾਂ ਕੁਦਰਤੀ ਤੌਰ 'ਤੇ ਖੋਰਾ ਲੱਗਦਾ ਭਰੋਸੇਯੋਗਤਾ 'ਤੇ।
ਤੇ ਸੁਧਾਰ ਲਹਿਰ ਵੱਲੋਂ ਹਮੇਸ਼ਾ ਇੱਕ ਇੱਕ ਗੱਲ ਕਰੀ ਜਾਂਦੀ ਸੀਗੀ ਕਿ ਜਿਹੜਾ ਅਸਤੀਫਾ ਜਿਹੜਾ ਦੇਣਾ ਚਾਹੀਦਾ ਹੈਗਾ, ਅਸਤੀਫਾ ਦੇ ਵੀ ਦਿੱਤਾ ਪਰ ਹਾਲੇ ਤੱਕ ਕਬੂਲ ਨਹੀਂ ਹੋਇਆ ਹੈਗਾ। ਇਸ ਚੀਜ਼ ਨੂੰ, ਇਹ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲਹਿਰ ਇੱਕ ਚਲਾਈ ਗਈ ਸੀਗੀ, ਉਹਦੇ 'ਚ ਕਾਫੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀਗੀ। ਹੁਣ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਜਿਹੜੇ ਫਰਮਾਨ ਜਾਰੀ ਕੀਤੇ ਸੀ, ਉਹਦੇ 'ਚ ਬੜੇ ਸਪਸ਼ਟ ਰੂਪ ਵਿੱਚ ਕਿਹਾ ਸੀ ਕਿ 3 ਦਿਨਾਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਸਾਰੇ ਆਗੂਆਂ ਦੇ ਜਿਹਨਾਂ ਦੇ ਅਸਤੀਫੇ ਦਿੱਤੇ ਹੋਏ ਨੇ, ਉਹ ਸਾਡੇ ਕੋਲ ਭੇਜੇ ਮਨਜ਼ੂਰ ਕਰਕੇ। 3 ਦਿਨਾਂ ਬਾਅਦ ਕਿਹਾ ਗਿਆ ਵੀ 20 ਦਿਨ ਦਾ ਟਾਈਮ ਲੈ ਲਿਆ, 20 ਦਿਨ ਲੰਘ ਗਏ, ਫਿਰ ਕਿਹਾ ਜੀ ਸ਼ਹੀਦੀ ਜੋੜ ਮੇਲੇ ਆ ਗਏ, ਅਤੇ ਸ਼ਹੀਦੀ ਜੋੜ ਮੇਲੇ ਵੀ ਹੁਣ ਲੰਘ ਗਏ। ਆਪ ਮਤਲਬ ਮੀਟਿੰਗਾਂ ਵੀ ਕਰਦੇ ਰਹੇ ਅਤੇ ਹੁਣ ਪਬਲਿਕ ਮੀਟਿੰਗਾਂ ਵੀ ਸ਼ੁਰੂ ਕਰਤੀਆਂ ਅਤੇ ਮੇਲਾ ਮਾਘੀ 'ਤੇ ਕਾਨਫਰੰਸ ਵੀ ਰੱਖਤੀ। ਮਤਲਬ ਜਦੋਂ ਕਿ ਜਥੇਦਾਰ ਸਾਹਿਬ ਨੇ ਕੇਵਲ ਅਸਤੀਫੇ ਦੇਣ ਲਈ ਉਹ ਨਹੀਂ ਸੀ ਕਿਹਾ, ਮਨਜ਼ੂਰ ਕਰਕੇ ਭੇਜਣ ਲਈ, ਬਲਕਿ 7 ਮੈਂਬਰੀ ਕਮੇਟੀ ਵੀ ਬਣਾਈ ਸੀ ਵੀ ਅੱਗੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ ਜਿਹੜੀ ਆ 7 ਮੈਂਬਰੀ ਕਮੇਟੀ ਸੰਭਾਲੇਗੀ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਹੇਠਲੇ ਪੱਧਰ 'ਤੇ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਅਨੁਸਾਰ, ਸ਼੍ਰੋਮਣੀ ਅਕਾਲੀ ਦਲ ਦੇ ਨਿਯਮਾਂ ਅਨੁਸਾਰ, ਸ਼੍ਰੋਮਣੀ ਅਕਾਲੀ ਦਲ ਦੇ ਆਦੇਸ਼ਾਂ 'ਤੇ ਚੱਲਣ ਵਾਲੇ ਲੋਕਾਂ ਨੂੰ ਇਨਰੋਲ ਕਰਕੇ, ਮੈਂਬਰਸ਼ਿਪ ਕਰਕੇ ਮਤਲਬ ਇੱਕ ਨਵਾਂ ਪ੍ਰਧਾਨ ਨਹੀਂ ਚੁਣਨ ਦਿੰਦੀ, ਪਰ ਉਨੀ ਦੇਰ ਇਹ ਵਰਕਿੰਗ ਜਿਹੜੀ 7 ਮੈਂਬਰੀ ਕਮੇਟੀ ਕੰਮ ਕਰੇਗੀ। ਸੋ ਸਾਰੀ ਕਮਾਂਡ ਜਥੇਦਾਰ ਸਾਹਿਬ ਨੇ ਉਹ 7 ਮੈਂਬਰੀ ਕਮੇਟੀ ਨੂੰ ਸੰਭਾਲਤੀ ਅਤੇ ਉਹਦੇ ਬਾਅਦ ਵੀ ਕੋਈ ਵੱਖਰੀ ਕਾਨਫਰੰਸ ਕਰਨੀ, ਬਲਕਿ ਇੱਥੋਂ ਤੱਕ ਵੀ ਕਿਹਾ ਸੀ ਵੀ ਸਾਰੇ ਧੜਿਆਂ ਨੂੰ ਮੈਂ ਅਪੀਲ ਕਰਦਾ, ਉਹਨਾਂ ਤਾਂ ਨਾਂ ਲਏ ਸੀ ਬਾਗੀ ਦਾਗੀ, ਬਾਗੀਆਂ ਨੂੰ ਵੀ ਦਾਗੀਆਂ ਨੂੰ ਵੀ, ਅਤੇ ਵੀ ਇਕੱਠੇ ਹੋ ਕੇ ਆਪਣੇ ਅੱਡ ਅੱਡ ਚੁੱਲ੍ਹੇ ਸਮੇਟ ਕੇ ਇੱਕ ਥਾਂ ਇਕੱਠੇ ਹੋ ਕੇ ਇਹ ਜਿਹੜੀ 7 ਮੈਂਬਰੀ ਕਮੇਟੀ ਆ ਉਹਨੂੰ ਸਹਿਯੋਗ ਦੇਣ, ਉਹਦਾ ਸਾਥ ਦੇਣ। ਅਤੇ ਹੁਣ ਵੱਖਰਾ ਚੁੱਲ੍ਹਾ ਬਾਲ ਲੈਣਾ, ਮਤਲਬ ਉਹ ਕਿਸੇ ਤਰ੍ਹਾਂ ਵੀ ਉਸ ਫੈਸਲੇ ਦੇ ਅਨੁਸਾਰ, ਉਸ ਫੈਸਲੇ ਦੀ ਭਾਵਨਾ ਅਨੁਸਾਰ ਫੈਸਲਾ ਨਹੀਂ ਹੈ।
ਵੱਖਰਾ ਚੁੱਲ੍ਹਾ ਕਿਹਨੇ ਬਾਲਿਆ ਹੁਣ?
ਮੈਂ ਸਮਝਦਾ ਮੇਲਾ ਮਾਘੀ 'ਤੇ ਜਿਹੜੀ ਕਾਨਫਰੰਸ ਰੱਖੀ ਜਾ ਰਹੀ ਆ, ਕਿਹਾ ਜਾ ਰਿਹਾ।
ਤੁਹਾਨੂੰ ਬੁਲਾਇਆ ਉਹਦੇ ਸੱਦਿਆ?
ਨਹੀਂ, ਸਾਨੂੰ ਨਹੀਂ ਸੱਦਿਆ, ਉਹ ਆਪਣੇ ਤੌਰ 'ਤੇ ਉਹਨਾਂ ਨੇ ਰੱਖੀ ਆ, ਨਾ ਸਾਨੂੰ ਪੁੱਛਿਆ ਨਾ। ਮਤਲਬ 7 ਮੈਂਬਰੀ ਕਮੇਟੀ ਦੇ ਕਿਸੇ, ਅਸੀਂ ਤਾਂ ਬਲਕਿ ਆਪ ਜਿਹੜੇ 2 ਮੈਂਬਰ ਨੇ ਉਹ ਧਾਮੀ ਸਾਹਿਬ ਕੋਲ ਭੇਜੇ, ਉਹਨਾਂ ਨੂੰ ਕਿਹਾ ਵੀ ਤੁਸੀਂ ਅੱਗੇ ਲੱਗੋ ਅਤੇ ਤੁਸੀਂ ਸਾਰਾ ਔਰਗੇਨਾਈਜ਼ ਕਰੋ। ਉਹਨਾਂ ਨੇ ਵੀ ਆਪਣੀ ਬੇਬਸੀ ਜ਼ਾਹਰ ਕਰਤੀ। ਸੋ ਇਸ ਲਈ ਮਤਲਬ ਇਹ ਗੱਲ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਭਾਵਨਾ ਸੀ ਜਥੇਦਾਰ ਸਾਹਿਬ ਦੀ ਵੀ ਅੱਡ ਅੱਡ ਥਾਂ ਵਿਖਰਨ ਦੀ ਥਾਂ 'ਤੇ ਇਕਜੁੱਟ ਹੋ ਕੇ ਚੱਲੋ, ਜੇ ਪੰਥ ਦੀਆਂ ਚੁਣੌਤੀਆਂ, ਪੰਥ ਅੱਗੇ ਚੁਣੌਤੀਆਂ ਦਾ ਟਾਕਰਾ ਕਰਨਾ, ਪੰਜਾਬ ਅਤੇ ਪੰਜਾਬੀ ਦਾ ਝੰਡਾ ਬੁਲੰਦ ਕਰਨਾ, ਕਿਸਾਨੀ ਦੇ ਮਸਲੇ ਹੱਲ ਕਰਾਉਣੇ ਆ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਤਾਂ ਤੁਹਾਨੂੰ ਸਾਰੇ ਆਪਸੀ ਮਤਭੇਦ ਭੁਲਾ ਕੇ ਅੱਡ ਅੱਡ ਚੁੱਲ੍ਹੇ ਸਮੇਟ ਕੇ ਇੱਕ ਥਾਂ ਇਕੱਠੇ ਹੋਣਾ ਚਾਹੀਦਾ। ਉਹ ਵਿਧੀ ਵਿਧਾਨ ਜਿਹੜਾ ਅਕਾਲੀ ਦਲ ਦਾ ਉਹਦੇ ਮੁਤਾਬਕ, ਔਰ ਉਹਦੇ ਲਈ ਇੱਕ ਕਮੇਟੀ ਬਕਾਇਦਾ ਮੈਂਬਰ ਨਾਂ ਦੱਸ ਕੇ ਉਹਨਾਂ ਨੇ ਨੋਮੀਨੇਟ ਕਰਤੀ। ਅਤੇ ਹੁਣ ਉਹਦੋਂ ਬਿਨਾਂ ਹੀ ਆਪਣੀ ਵੱਖਰੀ ਰਾਗ ਅਲਾਪਣਾ, ਉਹ ਤੋਂ ਬਿਨਾਂ ਹੀ ਮਤਲਬ ਆਪਣੀ ਵੱਖਰੀ ਕਾਨਫਰੰਸ ਸੱਦ ਲੈਣੀ, ਕੁਦਰਤੀ ਤੌਰ 'ਤੇ ਫਿਰ ਉਹਨਾਂ ਵੱਲੋਂ ਸੁਣਾਇਆ ਜਿਹੜਾ ਫੈਸਲਾ ਉਹਨੂੰ ਕਿਤੇ ਢਾਹ ਲਾਉਂਦੀ ਹੈ ਗੱਲ।
ਮੈਨੂੰ ਲੱਗਦਾ ਹੈਗਾ ਕਿ ਸੁਧਾਰ ਲਹਿਰ ਨੂੰ ਇੱਕ ਸਾਈਡ ਤੇ ਰੱਖਿਆ ਗਿਆ ਹੈਗਾ। ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਆਪਣਾ ਚੁੱਲ੍ਹਾ ਬਾਲ ਲਿਆ, it means ਕਿ ਜਿਹੜਾ ਸੁਧਾਰ ਲਹਿਰ ਦੇ ਜਿੰਨੇ ਵੀ ਲੀਡਰ ਸੀਗੇ ਉਹਨਾਂ ਨੂੰ ਇੱਕ ਪਾਸੇ ਰੱਖ ਦਿੱਤਾ ਗਿਆ।
ਮੈਂ ਸਮਝਦਾ ਕਿ ਇਹ ਤਾਂ ਇਸੇ ਤਰ੍ਹਾਂ ਲੱਗ ਰਿਹਾ ਵੀ ਉਹਨਾਂ ਨੇ ਉਸ ਗੱਲ ਦਾ ਕੋਈ ਜਥੇਦਾਰ ਸਾਹਿਬਾਨ ਦੀ ਭਾਵਨਾ ਦੀ ਅੱਜ ਤੱਕ ਤਾਂ ਜਿਹੜੀ ਇਕੱਠੇ ਕਰਨ ਵਾਲੀ ਗੱਲ ਸੀ ਉਹਦੀ ਕਦਰ ਨਹੀਂ ਕੀਤੀ।
ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਜੀ ਦੇ ਉੱਤੇ ਵੀ ਜਿਹੜਾ ਹੈਗਾ ਕਾਫੀ ਜਿਹੜਾ ਉਸ ਤੋਂ ਬਾਅਦ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੈਗਾ, ਉਹਨਾਂ ਦੇ ਉੱਤੇ ਹੀ ਸਵਾਲ ਖੜ੍ਹੇ ਕਰ ਦਿੱਤੇ ਗਏ ਨੇ। ਕੀ ਲੱਗਦਾ ਹੈਗਾ ਕਿ ਜਥੇਦਾਰ ਸਾਹਿਬ ਦੇ ਉੱਤੇ ਸਿਆਸਤ ਵੀ ਕੀਤੀ ਗਈ?
ਦੇਖੋ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ 'ਤੇ ਜਿਹੜੇ ਨੀਵੀਂ ਪੱਧਰ ਦੇ ਇਲਜ਼ਾਮ ਲਾਉਣੇ ਸ਼ੁਰੂ ਹੁਣ ਕੀਤੇ ਹੋਏ ਨੇ ਵੀ ਉਹਨਾਂ ਨੇ ਘਰ ਖਰੀਦ ਲਿਆ ਜੀ, ਬੜੀ ਵੱਡੀ ਕੋਠੀ ਕਰੋੜਾਂ ਰੁਪਏ ਦੀ। ਜਿਹੜਾ ਬਠਿੰਡੇ ਗਿਆ ਉਹਨੇ ਦੇਖਿਆ ਹੀ ਆ, 150 ਗਜ ਦਾ ਮੇਰਾ ਹੁਣ 200 ਦਾ ਹੋਰ ਵੱਧ ਤੋਂ ਵੱਧ, ਅਤੇ ਸਾਰੀ ਉਮਰ 'ਚ ਬੰਦਾ 150-200 ਗਜ ਦਾ ਪਲਾਟ ਨਹੀਂ ਖਰੀਦ ਸਕਦਾ। ਅਤੇ ਫਿਰ ਆਪਣਾ ਦੱਸਿਆ ਜਾ ਰਿਹਾ ਜਿਵੇਂ ਮੁਕਤਸਰ ਦਾ ਪਲਾਟ ਵੇਚ ਕੇ ਉਹਨਾਂ ਨੇ ਖਰੀਦਿਆ। ਅਤੇ ਫਿਰ ਐਵੇਂ ਇਲਜ਼ਾਮ ਲਾਉਣਾ ਜੀ ਵੀ ਸਟੈਂਪ ਡਿਊਟੀ ਚੋਰੀ ਕੀਤੀ, ਮਤਲਬ ਬਹੁਤ ਛੋਟੀਆਂ ਗੱਲਾਂ, ਨੀਵੀਂ ਪੱਧਰ ਦੀਆਂ ਗੱਲਾਂ, ਇੱਕ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਲਾਉਣੀਆਂ, ਮਤਲਬ ਉਹ ਵੈਸੇ ਹੀ ਸ਼ੋਭਾ ਨਹੀਂ ਦਿੰਦਾ ਇਸ ਪੱਧਰ 'ਤੇ। ਤੁਸੀਂ ਇੱਕ ਮਤਲਬ ਆਪਣਾ ਜਿੱਦ ਕੱਢਣ ਲਈ, ਗੁੱਸਾ ਕੱਢਣ ਲਈ, ਮਤਲਬ ਜਾਂ ਇਹ ਕਹਿ ਲਓ ਜਥੇਦਾਰਾਂ ਨੂੰ ਸਬਕ ਸਿਖਾਉਣ ਲਈ।
ਜਿੱਦ ਤੇ ਗੁੱਸਾ, ਜਿੱਦ ਤੇ ਗੁੱਸਾ ਕਿਹਦਾ?
ਹੈਂ ਜੀ?
ਜਿੱਦ ਤੇ ਗੁੱਸਾ ਕੱਢਣ ਦੀ ਗੱਲ ਕਰ ਰਹੇ ਹੋ, ਜਿੱਦ ਤੇ ਗੁੱਸਾ
ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ, ਮਤਲਬ ਉਹਦੇ 'ਚ ਕੋਈ ਦੋ ਰਾਵਾਂ ਹੀ ਨਹੀਂ। ਉਹਨਾਂ ਨੂੰ ਬਲਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਰੋਕਣਾ ਚਾਹੀਦਾ ਸੀ, ਜਿਹੜਾ ਵੀ ਕੋਈ ਬੰਦਾ ਇਸ ਕਿਸਮ ਦਾ ਕਰਦਾ ਵੀ ਮਤਲਬ, ਕਿਉਂਕਿ ਜ਼ਿੰਮੇਵਾਰੀ ਤਾਂ ਲੀਡਰਸ਼ਿਪ ਦੀ ਹੁੰਦੀ ਹੈ ਨਾ। ਮਤਲਬ ਇਹ ਨੁਕਸਾਨ ਵੀ ਪਾਰਟੀ ਦਾ ਜੇ ਹੁੰਦਾ, ਉਹਦੇ ਨਾਲ ਵਰਕਰਾਂ ਦਾ ਵੀ ਹੁੰਦਾ, ਪਰ ਕੁਦਰਤੀ ਤੌਰ 'ਤੇ ਉਸ ਨੁਕਸਾਨ ਨੂੰ ਮਤਲਬ ਰੋਕਣ ਲਈ ਜ਼ਿੰਮੇਵਾਰੀ ਜਿਸ ਤਰ੍ਹਾਂ ਦੇ ਅਹੁਦੇ ਨੇ ਉਸ ਤਰ੍ਹਾਂ ਦੀ ਹੁੰਦੀ ਹੈ। ਸੋ ਇਹ ਰੋਕਣ ਦੀ ਲੋੜ ਸੀ ਵੀ ਇਸ ਕਿਸਮ ਦਾ ਨੀਵੀਂ ਪੱਧਰ ਦਾ ਵਰਤਾਅ ਜਥੇਦਾਰ ਸਾਹਿਬਾਨ ਦੇ ਬਾਰੇ ਨਹੀਂ ਸੀ ਕਰਨਾ ਚਾਹੀਦਾ।
ਤੁਹਾਨੂੰ ਕੋਈ ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ ਕਿ ਮਾਘੀ ਮੇਲੇ ਦੀ ਕਾਨਫਰੰਸ ਹੈ ਜਾਂ ਕੁਝ ਹੋਰ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਨਾ ਕੀਤੀ ਹੈ ਨਾ। ਮਤਲਬ ਪਹਿਲੀ ਗੱਲ ਤਾਂ ਉਹ ਕਾਨਫਰੰਸ ਰੱਖਣੀ ਹੀ 7 ਮੈਂਬਰੀ ਕਮੇਟੀ ਨੂੰ ਚਾਹੀਦੀ ਸੀ, ਕਿਉਂਕਿ ਜਦੋਂ ਜ਼ਿੰਮੇਵਾਰੀ 7 ਮੈਂਬਰੀ ਕਮੇਟੀ ਨੂੰ ਦੇਤੀ, ਜਦੋਂ ਕਮਾਂਡ 7 ਮੈਂਬਰੀ ਕਮੇਟੀ ਨੂੰ ਦੇਤੀ, ਅਤੇ ਫਿਰ ਉਹਦੇ ਵਿੱਚ ਹੋਰ ਪਾਸਿਓਂ ਫੈਸਲੇ ਹੋਣੇ, ਉਹ ਕੁਦਰਤੀ ਤੌਰ 'ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਜਿਹੜਾ ਸਿਸਟਮ ਬਣਾਇਆ ਗਿਆ ਸੀ ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦਾ, ਉਹ ਕਿਤੇ ਤਾਰਪੀਡੋ ਹੋਇਆ। ਕਿਹਨੇ ਕੀਤਾ, ਕਿਉਂ ਕੀਤਾ, ਉਹਦੇ ਪਿੱਛੇ ਕੀ ਸਾਜ਼ਿਸ਼ ਆ, ਇਹ ਹੁਣ ਜਨਤਾ ਦੀ ਕਚਹਿਰੀ 'ਚ ਫੈਸਲਾ ਹੋਊ।
ਸੁਖਬੀਰ ਸਿੰਘ ਬਾਦਲ ਇੱਕ ਗੱਲ ਹੋਰ ਕਰਦੇ ਨਜ਼ਰ ਆ ਰਹੇ ਨੇ, ਕਹਿੰਦੇ ਮੇਰੇ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈਗੀ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਵੀ ਬਿਆਨ ਅੱਜ ਖੁੱਲ੍ਹੇਆਮ ਜਿਹੜਾ ਇੱਕ ਓਪਨ ਸਟੇਜ ਦੇ ਉੱਤੇ ਕਾਫੀ ਵਰਕਰ ਬੈਠੇ ਸੀਗੇ, ਉਹਨਾਂ ਵਿੱਚ ਇਹ ਗੱਲ ਕਰੀ ਹੈ ਕਿ ਮੇਰੇ ਨਾਂ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ ਮੇਰੇ ਨਾਲ।
ਨਹੀਂ, ਉਹ ਤਾਂ ਹੁਣ ਉਹਨਾਂ ਨੂੰ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਨ ਦੇ ਫੈਸਲੇ 'ਤੇ ਜਦੋਂ ਉਹਨਾਂ ਨੇ ਬਾਕੀ ਸੇਵਾ ਪੂਰੀ ਕੀਤੀ ਆ ਅਤੇ ਜਿਹੜੀ ਰਹਿ ਗਿਆ ਹੁਣ ਉਹਦੇ 'ਤੇ ਮੇਰਾ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ ਹੈ, ਤਾਂ ਕਿ ਜੇ ਜਥੇਦਾਰ ਸਾਹਿਬ ਨੇ ਜਿਹੜਾ ਵਾਰ-ਵਾਰ ਕਿਹਾ, ਅੱਜ ਵੀ ਕਿਹਾ ਕਿ 2 ਦਸੰਬਰ ਨੂੰ ਸੁਣਾਇਆ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਇਨਵੇਂ ਲਾਗੂ ਹੋਵੇਗਾ, ਉਹ ਲਾਗੂ ਹੋਣਾ ਚਾਹੀਦਾ।
ਸੋ ਬਿਲਕੁਲ ਜੋ ਜਥੇਦਾਰ ਸਾਹਿਬ ਨੇ ਫਸੀਲ ਤੇ ਫੈਸਲਾ ਸੁਣਾਇਆ ਸੀਗਾ, ਉਹ ਕਹਿੰਦੇ ਇਨ ਬਿਨ ਲਾਗੂ ਹੋਣਾ ਚਾਹੀਦਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਗੱਲਬਾਤ ਕਰਦੇ ਨੇ। ਸਰ, ਲਾਸਟ ਸਵਾਲ ਹੈਗਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਧੜਾ ਹੈਗਾ, ਉਹਨਾਂ ਨੇ ਕਹਿਤਾ ਕਿ ਅਸੀਂ ਵੱਖਰੀ ਪਾਰਟੀ ਬਣਾਵਾਂਗੇ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ। ਸੋ ਮਾਘੀ ਦੇ ਮੇਲੇ ਤੇ ਉਹ ਪਾਰਟੀ ਦਾ ਅਨਾਉਂਸ ਕਰਨ ਜਾ ਰਹੇ ਨੇ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਫਿਰ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, ਮਤਲਬ ਕਿ ਤੀਸਰਾ ਧੜਾ ਇੱਕ ਹੋਰ ਨਿਕਲ ਕੇ ਸਾਹਮਣੇ ਆ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹੀ ਮੈਂ ਕਿਹਾ ਔਰ ਸ਼ਾਇਦ ਇਹੀ ਭਾਵਨਾ ਜਥੇਦਾਰ ਸਾਹਿਬ ਦੀ ਸੀ। ਉਹਨਾਂ ਨੇ ਕਿਹਾ ਸੀ ਵੀ ਵਿਖਰੀ ਹੋਈ ਪੰਥ ਨੂੰ ਜੋੜਨ ਦਾ ਇੱਕੋ ਇੱਕ ਤਰੀਕਾ ਕਿ ਅਸੀਂ ਇੱਕ ਥਾਂ ਜੁੱਟ ਹੋਈਏ, ਇਕੱਠੇ ਹੋਈਏ। ਔਰ ਉਹਦੇ ਲਈ ਟਰਾਇਲ ਬੇਸ 'ਤੇ ਉਹਨਾਂ ਨੇ ਜਿਹੜੀਆਂ ਧਿਰਾਂ ਸ੍ਰੀ ਅਕਾਲ ਤਖ਼ਤ ਸਾਹਿਬ 'ਤੇ ਪਹੁੰਚੀਆਂ ਸੀ ਵੀ ਉਹਨਾਂ ਨੂੰ ਤਾਂ ਪਹਿਲਾਂ ਇਕੱਠੇ ਕਰੀਏ, ਫਿਰ ਦੂਸਰਿਆਂ ਨੂੰ ਇਕੱਠੇ ਕਰਨ ਵੱਲ ਵਧਾਂਗੇ।
ਉਹ ਇਕੱਠੀਆਂ ਹੋਈਆਂ ਨਹੀਂ?
ਕਿੱਥੇ ਹੋਈਆਂ? ਜੇ ਇਕੱਠੀਆਂ ਹੁੰਦੀਆਂ, ਜੇ 7 ਮੈਂਬਰੀ ਕਮੇਟੀ ਜਿਹੜੀ ਜਿਹਨੂੰ ਉਹਨਾਂ ਨੇ ਡਿਊਟੀ ਸੰਭਾਲੀ ਸੀ, ਉਹ ਤਾਂ ਵਰਕਿੰਗ 'ਚ ਨਹੀਂ ਆਈ ਅਜੇ ਤੱਕ। ਅਤੇ ਜੇ ਵਰਕਿੰਗ 'ਚ ਨਹੀਂ ਆਈ, ਫਿਰ ਉਹ ਕੰਮ ਕਿਵੇਂ ਕਰੂਗੀ? ਫਿਰ ਆਪਣੇ ਨਿਸ਼ਾਨੇ 'ਤੇ ਕਿਵੇਂ ਪਹੁੰਚੂਗੀ? ਅਤੇ ਜੇ ਇਹੀ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ 'ਤੇ ਗਏ ਅਤੇ ਜੇ ਉਹੀ ਨਹੀਂ ਮਤਲਬ ਪੂਰੀ ਤਰ੍ਹਾਂ ਜਥੇਦਾਰ ਸਾਹਿਬਾਨ ਦੇ ਫੈਸਲੇ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਮੰਨਣਗੇ, ਤਾਂ ਫਿਰ ਜਿਹੜੇ ਅਜੇ ਗਏ ਨਹੀਂ ਉਹ ਤਾਂ ਫਿਰ ਕਿਉਂ ਮੰਨਣਗੇ? ਸੋ ਇਸ ਕਰਕੇ ਅੱਜ ਸੋਚਣ ਦੀ ਲੋੜ ਆ, ਵਿਚਾਰਨ ਦੀ ਲੋੜ ਆ ਕਿ ਜਿਹੜੀਆਂ ਚੁਣੌਤੀਆਂ ਨੇ ਸਾਡੇ ਸਾਹਮਣੇ, ਭਾਵੇਂ ਪੰਜਾਬ ਦੇ ਸਾਹਮਣੇ ਆ, ਪੰਥ ਦੇ ਸਾਹਮਣੇ ਆ, ਮਤਲਬ ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਸੜਕਾਂ 'ਤੇ ਭੁੱਖਣ ਭਾਣੇ ਠੰਡ ਦੇ ਵਿੱਚ ਲੋਕ ਧਰਨਿਆਂ 'ਤੇ ਬੈਠੇ ਆ, ਭੁੱਖ ਹੜਤਾਲ 'ਤੇ ਬੈਠੇ ਆ। ਮਤਲਬ ਐਸੇ ਹਾਲਾਤ 'ਚ ਅਤੇ ਸਮੁੰਦਰ, ਡੂੰਘੇ ਸਮੁੰਦਰ 'ਚ ਪੰਜਾਬ ਨਸ਼ਿਆਂ ਦੇ ਵਿੱਚ ਡੁੱਬਿਆ ਪਿਆ। ਆਰਥਿਕ ਮੰਦਹਾਲੀ ਦੇ ਇਸ ਮੈਂ ਸਮਝਦਾ ਇੰਤਹਾ ਹੈ, ਮਤਲਬ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਆਰਥਿਕ ਹਾਲਤ ਹੋਏ ਖੜ੍ਹੇ ਨੇ। ਸੋ ਸਾਰੀਆਂ ਗੱਲਾਂ ਵਿੱਚ ਅਤੇ ਕਾਨੂੰਨ ਵਿਵਸਥਾ ਜਿਹੜੀ ਆ
ਸਾਰੇ ਘਟਨਾਕ੍ਰਮ ਦੀ ਜ਼ਿੰਮੇਵਾਰੀ ਨਹੀਂ
ਮੁਲਕਾਂ ਦੇ ਵਿੱਚੋਂ ਸਾਡੇ ਬੱਚੇ ਜਿਹੜੇ ਨੇ ਕੈਨੇਡਾ ਵਰਗੇ ਮੁਲਕ ਬੱਚਿਆਂ ਨੂੰ ਸਾਡੇ ਬਾਹਰ ਵਾਪਸ ਭੇਜ ਰਹੇ ਨੇ। ਬੇਰੁਜ਼ਗਾਰੀ ਦੀ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਜਾਂਦੀ।
ਜਥੇਦਾਰ ਸਾਹਿਬ ਦੀ ਗੱਲ ਨਾ ਮੰਨਣਾ, ਸਰ, ਜਥੇਦਾਰ ਸਾਹਿਬ ਦੀ ਗੱਲ ਨਾ ਮੰਨਣਾ, ਅਸਤੀਫਾ ਮਨਜ਼ੂਰ ਨਾ ਹੋਣਾ, ਮਤਲਬ ਕਿ ਇਹ ਸਾਰਾ ਘਟਨਾਕ੍ਰਮ ਨੂੰ ਜਿਹੜਾ ਪੰਥਕ ਦੀ ਤੁਸੀਂ ਕਿੱਥੇ ਕਿਸ ਕਿਸ ਤਰ੍ਹਾਂ ਸੋਚਦੇ ਹੋਗੇ? ਉਹ ਸੁਧਾਰ ਲਹਿਰ ਬਣਾਈ ਗਈ ਸੀਗੀ ਕਿ ਪੰਥਕ ਹੁਣ ਕਿੱਥੇ ਖੜਾ?
ਦੇਖੋ, ਜੇ ਇਸ ਪਾਸੇ ਇਮਾਨਦਾਰੀ ਨਾਲ ਇਹਨੂੰ ਪੂਰੀ ਤਰ੍ਹਾਂ ਲਾਗੂ ਨਾ ਹੋਇਆ ਤਾਂ ਮੈਂ ਸਮਝਦਾ ਬਹੁਤ ਨੁਕਸਾਨ ਹੋਏਗਾ ਪੰਜਾਬ ਦਾ ਵੀ ਔਰ ਪੰਥਕ ਸਭਾ ਅੰਦਰ ਵੀ ਬਹੁਤ ਵੱਡੀ ਨਿਰਾਸ਼ਾ ਹੋਏਗੀ ਇਸ ਗੱਲ ਦੀ।
ਬਿਲਕੁਲ ਕਹਿੰਦੇ ਆ ਜੇ ਜਥੇਦਾਰ ਸਾਹਿਬ ਦੀ ਜੋ ਗੱਲਾਂ ਸੀਗੀਆਂ, ਕਹਿੰਦੇ ਇਨ ਬਿਨ ਉਹ ਜੇ ਲਾਗੂ ਨਾ ਹੋਈਆਂ ਤਾਂ ਪੰਥ ਦਾ, ਪੰਥਕ ਸੋਚ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਕਹਿੰਦੇ ਨੁਕਸਾਨ ਜਿਹੜਾ ਹੋ ਸਕਦਾ ਹੈਗਾ। ਕਿਤੇ ਨਾ ਕਿਤੇ ਜਿਹੜੀ ਹੈਗੀ ਆ ਇੱਕ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੁਧਾਰ ਲਹਿਰ ਦੇ ਵਿੱਚ ਜਿਹੜੇ ਆਪਣੀ ਭੂਮਿਕਾ ਜ਼ਰੂਰ ਨਿਭਾਈ ਸੀਗੀ, ਸਾਂਝੇ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਹਾਲੇ ਤੱਕ ਜਦੋਂ ਤੱਕ ਅਸਤੀਫਾ ਇਨ ਬਿਨ ਉਸੇ ਤਰ੍ਹਾਂ ਲਾਗੂ ਨਹੀਂ ਹੁੰਦੀਆਂ ਜੋ ਜਥੇਦਾਰ ਸਾਹਿਬ ਨੇ ਹੁਕਮ ਜਾਰੀ ਕੀਤੇ ਸੀਗੇ, ਉਦੋਂ ਤੱਕ ਕਹਿੰਦੇ ਇਹ ਖਤਰਾ ਉਸੇ ਤਰ੍ਹਾਂ ਮੰਡਰਾ ਰਿਹਾ ਹੈਗਾ। ਸੋਚ ਦੀ, ਵਿਚਾਰਧਾਰਾ ਦੀ ਜਿਹੜੀ ਆਪਸੀ ਜਿਹੜੇ ਚੁੱਲ੍ਹੇ ਆਪਸ ਸਾਂਝੇ ਕਰਨ ਦੀ ਗੱਲ ਸੀਗੀ, ਉਹ ਹਜੇ ਤੱਕ ਨਹੀਂ ਹੋਏ। ਉਹ ਕਿਉਂ ਨਹੀਂ ਹੋਏ? ਕਿਉਂਕਿ ਜਿਹੜਾ ਹੈਗਾ ਕਿਸੇ ਦੀ ਵੀ ਸੋਚ ਔਰ ਵਿਚਾਰਧਾਰਾ ਇੱਕ ਨਹੀਂ ਹੋ ਸਕੀ ਹੈ। ਸੋ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਪਟਿਆਲਾ ਤੋਂ ਭਾਰਤ ਭੂਸ਼ਣ ਦੀ ਰਿਪੋਰਟ।